ਹਲੋ।
ਦਰਸ਼ਨ ਕਰ ਲੋ ਕਰਮਾਂ ਵਾਲਿਓ, ਇਹ ਤਾਂ ਜੋਤ ਨਿਰੰਜਣੀ ਆਈ ਹੈ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਇਹ ਤਾਂ ਜੋਤ ਨਿਰੰਜਣੀ ਆਈ ਹੈ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਇਹ ਤਾਂ ਜੋਤ ਨਿਰੰਜਣੀ ਆਈ ਹੈ। ਦਰਸ਼ਨ ਕਰ।
ਆਪ ਮਿਲਿਆ ਘਰ ਆਏ, ਆਪੇ ਮਿਲ ਗਏ ਸੁਖ ਦਾਤਾ। ਇਨੋਵਾ ਵਾਲੇ ਗੱਡੀ ਵੀਰੇ ਅੱਗੇ ਲਿਆਓ, ਇਨੋਵਾ ਵਾਲੇ ਵੀਰੇ ਗੱਡੀ ਅੱਗੇ ਲਿਆਓ।
ਸੋ ਤਿੰਨਾਂ ਵੱਲੋਂ ਗੁਰੂ ਸਾਹਿਬ ਜੀ ਦਾ ਸਤਿਕਾਰ ਕੀਤਾ ਜਾ ਰਿਹਾ। ਪੰਜ ਪਿਆਰੇ ਸਾਹਿਬਾਨਾਂ ਨੂੰ ਸਿਰੋਪਾਉ ਦਿੱਤੇ ਜਾ ਰਹੇ ਆ। ਖਾਲਸਾ ਮਾਰਬਲ ਸੁਲਤਾਨਪੁਰ ਲੋਧੀ, ਲੱਖ ਲੱਖ ਵਧਾਈਆਂ ਹੋਣ ਜੀ ਸਾਰੀਆਂ ਸੰਗਤਾਂ ਨੂੰ, ਗੁਰਸਿੱਖਾਂ ਨੂੰ, ਮਹਾਂਪੁਰਖਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਤਾਂ ਜੋਤ ਨਿਰੰਜਨੀ ਆਈ ਹੈ। ਦਰਸ਼ਨ ਕਰ ਲੋ ਭਾਗਾਂ ਵਾਲਿਓ,
ਇਹ ਤਾਂ ਜੋਤ ਨਿਰੰਜਣੀ ਆਈ ਹੈ। ਦਰਸ਼ਨ ਕਰ ਲੋ ਭਾਗਾਂ ਵਾਲਿਓ, ਇਹ ਤਾਂ ਜੋਤ ਨਿਰੰਜਣੀ ਆਈ ਹੈ। ਦਰਸ਼ਨ।
ਸਾਬਤ ਸੂਰਤ ਰਹਿਣ ਵਾਸਤੇ ਉਪਦੇਸ਼ ਬਖਸ਼ਿਆ ਹੈ ਕਿ ਗੁਰੂ ਕਾ ਸਿੱਖ ਮਾਈ ਭਾਈ ਕੇਸਾਂ ਦੀ ਬੇਅਦਬੀ ਨਾ ਕਰੇ, ਸਾਬਤ ਸੂਰਤ ਹੋਵੇ, ਸਾਬਤ ਸੂਰਤ ਦਸਤਾਰ ਸਿਰਾ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਸਿੱਖਿਆ ਦਿੱਤੀ, ਨਾਲੇ ਆਖਿਆ ਧਰਮ ਦੀ ਕਿਰਤ ਕਰੋ, ਚੋਰੀਆਂ। ਇਸ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਹਾਥ ਪਾਉ ਕਰ ਕਾਨ ਤਬ ਜੀਤ ਨਿਰੰਜਨ ਨਾਉ। ਧਰਮ ਦੀ ਕਿਰਤ ਦਾ ਉਪਦੇਸ਼ ਮਹਾਰਾਜ ਸਾਹਿਬ ਜੀ ਨੇ ਬਖਸ਼ਿਆ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ 15 ਸਾਲ ਦੇ ਸਰੀਰ ਕਾਰਬਲਾ ਤੋਂ ਲੈ ਕੇ 28 ਸਾਲ ਦੇ ਸਰੀਰ ਕਾਰਬਲਾ ਤੱਕ ਮਹਾਰਾਜ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ਾਂ ਵਰਤਾਈਆਂ। 28 ਸਾਲ ਦੀ ਉਮਰ ਦੇ ਵਿੱਚ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨੂੰ ਆਪਣੇ ਸੰਗੀ ਸਾਥੀ ਬਣਾ ਕੇ ਤੇ ਮਹਾਰਾਜ ਨੇ ਪਹਿਲੀ ਉਦਾਸੀ ਆਰੰਭ ਕੀਤੀ ਤੇ ਸਾਰੇ ਸੰਸਾਰ ਨੂੰ ਸੋਧਣ ਵਾਸਤੇ ਚੜ੍ਹੇ ਸਤਿਗੁਰੂ ਜੀ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੇ ਸੁਣੀ ਲੁਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਭੇਖ ਤਾਂ ਦੁਨੀਆ ਵੀ ਬਣਾਉਂਦੀ ਆ, ਪਰ ਕਈ ਠੱਗੀਆਂ ਮਾਰਨ ਵਾਸਤੇ ਭੇਖ ਬਣਾ ਲੈਂਦੇ ਆ। ਸਤਿਗੁਰੂ ਆਪਣੀਆਂ ਸੰਗਤਾਂ ਦੀ, ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰਨ। ਮਹਾਰਾਜ ਸਾਹਿਬ ਜੀ ਸਭ ਨੂੰ ਬਖਸ਼ਿਸ਼ਾਂ ਦੇ ਕਰਕੇ ਨਿਹਾਲ ਕਰਨ ਗਰੀਬ ਨਵਾਜ ਸੱਚੇ ਪਾਤਸ਼ਾਹ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹੀ ਦੇ ਘਰ ਦੀ ਵੱਡੀ ਵਡਿਆਈ, ਸਤਿਗੁਰੂ ਜੀ ਦੀ ਵੱਡੀ ਵਡਿਆਈ। ਦਰਸ਼ਨ ਦੀਦਾਰ ਕਰ ਰਹੀਆਂ ਹਨ, ਨਮਸਕਾਰਾਂ ਕਰ ਰਹੀਆਂ ਹਨ। ਆਦਿ ਗੁਰ ਏਕ ਨਮः।
ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਇਹ ਮਹਾਨ ਨਗਰ ਕੀਰਤਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਵਿੱਚ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਰੰਭ ਹੋ ਕੇ ਬਟਾਲਾ ਨਗਰ ਵਿਖੇ ਪਹੁੰਚੇਗਾ। ਸਰਬੱਤ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਨਾਨਕ ਦੇਵ ਜੀ ਸਾਰੇ ਨਗਰ ਨੂੰ ਨਾਮਦਾਨ, ਸਿੱਖੀ ਦਾਨ, ਭਰੋਸਾ ਦਾਨ, ਚੜ੍ਹਦੀਆਂ ਕਲਾਂ ਦੀਆਂ ਦਾਤਾਂ ਬਖਸ਼ਿਸ਼ ਕਰਨ, ਮਾਲ ਮਨੁੱਖੀ ਸੁੱਖ ਸ਼ਾਂਤੀ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰਾ ਪ੍ਰੋਗਰਾਮ ਜੋ ਉਲੀਕਿਆ ਪ੍ਰੋਗਰਾਮ ਉਹ ਚੱਲ ਰਿਹਾ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਇੱਥੇ ਆਉਣ ਤੇ ਦੁਬਾਰਾ ਫਿਰ ਜੀ ਆਇਆਂ, ਆਪ ਜੀ ਦਾ ਧੰਨਵਾਦ। ਆਪ ਜੀ ਬੜੇ ਆਰਾਮ ਦੇ ਨਾਲ ਮਹਾਰਾਜ ਦੇ ਦਰਸ਼ਨ ਕਰੋ। ਆਪ ਨੇ ਖਿਆਲ ਰੱਖਣਾ, ਮਹਾਰਾਜ ਦੇ ਦਰਸ਼ਨ ਕਰਨੇ ਆ।
ਮੈਂ ਬੇਨਤੀ ਕਰਾਂਗਾ ਕਿ ਜਿਨ੍ਹਾਂ ਬੀਬੀਆਂ ਕੋਲ ਛੋਟੇ ਬੱਚੇ ਆ, ਉਹ ਆ ਜਾਓ, ਪੱਖੇ ਚੱਲ ਰਹੇ ਆ, ਹਜੇ ਕੋਈ ਸਮਾਂ ਲੱਗਣਾ ਆ। ਸੋ ਆਪ ਜੀ ਆ ਕੇ ਇੱਥੇ ਆਰਾਮ ਨਾਲ ਬੈਠੋ, ਬੈਠ ਕੇ ਉਹ ਥੋੜਾ ਇੰਤਜ਼ਾਰ ਕਰੋ। ਮਹਾਰਾਜ ਸੱਚੇ ਪਾਤਸ਼ਾਹ ਆ ਰਹੇ ਨੇ, ਨਗਰ ਕੀਰਤਨ ਆ ਰਿਹਾ, ਫਿਰ ਆਪਾਂ ਸਾਰੇ ਪ੍ਰੇਮ ਦੇ ਨਾਲ ਦਰਸ਼ਨ ਕਰਾਂਗੇ। ਸੋ ਆ ਸਾਰੇ ਕਾਹਲੀ ਨਾ ਕਰੋ, ਆਰਾਮ ਨਾਲ ਬੈਠੋ। ਉਹਨਾਂ ਨੇ ਜਦੋਂ ਆਉਣਾ ਵਾ ਤੇ ਬੜੇ ਪ੍ਰੇਮ ਦੇ ਨਾਲ, ਬੜੇ ਹੀ ਸਤਿਕਾਰ ਦੇ ਨਾਲ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ, ਗੁਰੂ ਸਾਹਿਬ ਨੂੰ ਨਮਸਕਾਰ ਕਰਨੀ ਆ, ਕਿਉਂਕਿ ਗੁਰੂ ਸਾਹਿਬ ਹਾਜ਼ਰ ਨਾਜ਼ਰ ਸਤਿਗੁਰੂ ਆ। ਕਲਗੀਧਰ ਪਾਤਸ਼ਾਹ ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਉਹ ਇਹਨਾਂ ਨੂੰ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਗੁਰਗੱਦੀ ਅੱਗੇ ਜਾ ਪਰੇਸ਼ਾਨੀ, ਉਹਨਾਂ ਦੀ ਮਿਹਰ ਉਸ ਪਰਮਾਤਮਾ ਨਾਲ, ਉਸ ਪ੍ਰਭੂ ਨਾਲ ਲੱਗੀ ਰਹੀ ਔਰ ਉਹਨਾਂ ਨੇ ਜੋ ਪ੍ਰਭੂ ਦਾ ਰਸਤਾ ਸੀ ਉਹ ਅਖਤਿਆਰ ਕੀਤਾ। ਇਸੇ ਕਰਕੇ ਹੀ ਦੇਖੋ ਭਗਤ ਕਿੱਥੇ ਕਿੱਥੇ ਹੋਏ ਆ। ਕੋਈ ਯੂਪੀ 'ਚ ਹੋਇਆ, ਕੋਈ ਬਿਹਾਰ 'ਚ ਹੋਇਆ, ਕੋਈ ਐਮਪੀ 'ਚ ਹੋਇਆ। ਭਗਤ ਨਾਮਦੇਵ ਜੀ ਮਹਾਰਾਜ ਕਿੱਥੇ ਹੋਏ ਆ। ਗੁਰੂ ਸਾਹਿਬ ਗਏ, ਉਹਨਾਂ ਨੇ ਸਾਰੇ ਹਿੰਦੁਸਤਾਨ ਦਾ, ਬਲਕਿ ਹੋਰ ਦੇਸ਼ਾਂ ਦਾ ਵੀ 38,000 ਮਾਈਲ ਮਹਾਰਾਜ ਨੇ ਜੋ ਪਰਿਕਰਮਾ ਕੀਤੀ ਹੈ ਸਾਰੇ ਸੰਸਾਰ ਦੀ, ਉੱਥੋਂ ਇਹ ਬਾਣੀ ਇਕੱਠੀ ਕੀਤੀ ਔਰ ਇਹ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੂਪ ਦਿੱਤਾ। ਇਸੇ ਕਰਕੇ ਜੀ ਉਹਨਾਂ ਦਾ ਪਰਮੇਸ਼ਰ ਨਾਲ ਲਿਵ ਸੀ। ਆ ਗਿਆ। ਹਾਂਜੀ, ਨਗਰ ਕੀਰਤਨ ਪਹੁੰਚ ਚੁੱਕਿਆ ਵਾ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪ ਜੀ ਬੜੇ ਹੀ ਸ਼ਰਧਾ ਪੂਰਵਕ ਸਤਿਕਾਰ ਨਾਲ ਸੱਚੇ ਪਾਤਸ਼ਾਹ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪ ਜੀ ਨੂੰ ਦੇਖੋ ਚੱਲ ਕੇ ਦਰਸ਼ਨ ਦੇਣ ਆਏ ਆ। ਕਦੀ ਏਦਾਂ ਹੁੰਦਾ ਹੋ ਕਿਤੇ? ਕਿਤੇ ਨਹੀਂ ਹੁੰਦਾ। ਤੇ ਇੱਕੋ ਇੱਕ ਧਰਮ ਆ ਸੰਸਾਰ ਦਾ ਕਿ ਜਿੱਥੇ ਸਾਡੇ ਸਤਿਗੁਰੂ ਸਾਹਿਬ ਆਪ ਚੱਲ ਕੇ ਆਉਂਦੇ ਨੇ, ਆਪਣੀਆਂ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ, ਸੰਗਤਾਂ ਨੂੰ ਨਿਹਾਲ ਕਰਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਜੋ ਵੀ ਸੱਚੀ ਸ਼ਰਧਾ ਲੈ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰ ਪੂਰੇ ਤੋਂ ਰਾਖੋ, ਗੁਰ ਪੂਰੇ ਤੋਂ ਰਾਖੋ। ਗੁਰ ਪੂਰੇ ਤੋਂ ਰਾਖਿਆ, ਗੁਰ ਪੂਰੇ ਤੋਂ ਰਾਖਿਆ। ਗੁਰ ਪੂਰੇ ਤੋਂ ਰਾਖਿਆ, ਗੁਰ ਪੂਰੇ ਤੋਂ ਰਾਖਿਆ।
ਮਹਾਰਾਜ ਜੀ ਦੇ 537 ਸਾਲਾ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਔਰ ਬੇਨਤੀ ਹੈ, ਸੰਗਤਾਂ ਨੂੰ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰੋ ਔਰ ਆਪੋ ਆਪਣੇ ਮੋਬਾਈਲ ਫੋਨਾਂ ਦਾ ਵੀ ਧਿਆਨ ਰੱਖੋ।
ਮਨ ਤਨ ਭਉ।